ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਆਜੋ ਭਾਈ, ਜਿਹਨੇ ਸਮੋਸੇ ਖਾਣੇ, ਟਿੱਕੀਆਂ, ਭੱਲੇ, ਗੋਲ ਗੱਪੇ, ਚਾਟ, ਹਨਾ, ਤਕਰੀਬਨ ਸਾਰਾ ਕੁਝ ਮਿਲਦਾ, ਕੋਈ ਵੀ ਮਠਿਆਈ ਖਾਣੀ ਹੈ। ਆਪਾਂ ਪਹੁੰਚ ਗਏ ਜੀ ਖਾਲਸਾ ਸਵੀਟਸ ਤੇ। ਤੇ ਫੋਨ ਆਇਆ ਭਾਈ ਬਾਈ ਉਹਨਾਂ ਦਾ, ਵੈਸੇ ਤਾਂ ਮੈਂ ਸਵੇਰੇ ਰੋਟੀ ਫੜਾਇਆ ਤਾਂ ਜਾ ਕੇ ਉਹਨਾਂ ਨੂੰ। ਪਹਿਲਾਂ ਕਹਿੰਦੇ ਵੀ ਖਾਣੀ ਨਹੀਂ ਦੁਪਹਿਰਾ, ਵੀ ਅਸੀਂ ਸਾਰ ਲੈਣਾ ਇਦਾਂ ਹੀ, ਵੀ ਵਿੱਚ ਤੇ ਹੀ ਵੀ ਬਚ ਗਈ ਸਾਡੇ ਕੋਲ ਰੋਟੀ। ਚਲੋ ਜਿੱਦਾਂ ਹੁਣ ਆ ਭਾਈ ਕਈ ਨਹੀਂ ਵੀ ਖਾਂਦੇ, ਸਾਡੇ ਵਾਲੇ ਤਾਂ ਝੋਟੇ ਖਾ ਹੀ ਲੈਂਦੇ ਹਨਾ, ਤੁਹਾਨੂੰ ਪਤਾ ਵੀ ਅਗਲਾ ਕਹਿੰਦਾ ਸਵੇਰੇ ਵਾਲੀ ਬਚ ਗਈ ਯਾਰ, ਚੱਲ ਦੁਪਹਿਰ ਨੂੰ ਛਕ ਲਾਂਗੇ ਹਨਾ। ਤੇ ਹੁਣ ਉਹਨਾਂ ਦਾ ਫੋਨ ਆ ਗਿਆ, 3 ਕੁ ਵੱਜ ਗਏ, ਉਹ ਕਹਿੰਦੇ ਭਾਈ ਵੀ ਸਮੋਸੇ ਲੈ ਕੇ ਆ। ਤੇ ਹੁਣ ਸਮੋਸੇ ਲੈ ਕੇ ਜਾਣੇ ਆ ਜੀ, ਨਾਲ ਕੋਲਡ ਡਰਿੰਕ ਦੀ ਬੋਤਲ ਲੈ ਜਾਂਗੇ ਇੱਕ ਅੱਧੀ। ਤੇ ਇੱਕ ਬੰਦਾ ਉੱਥੇ ਚਾਹ ਦਾ ਸ਼ਿਕਾਰੀ ਵੀ ਹੈਗਾ, ਉਹਦੇ ਜੋਗੀ ਮੈਂ ਭਾਈ ਚਾਹ ਵੀ ਚੱਕ ਲਈ ਹੈ ਨਾ ਥਰਮੋਸ, ਤੇ ਉਹ ਚਾਹ ਦਾ ਸ਼ਿਕਾਰੀ ਜ਼ਿਆਦਾ ਹੈ। ਤੇ ਬਾਕੀ ਭਾਈ ਹੁਣ ਆਪਾਂ ਪਹੁੰਚੇ ਵੀ ਆ, ਜਿੱਦਾਂ ਤੁਹਾਨੂੰ ਦੱਸਿਆ, ਖਾਲਸਾ ਸਵੀਟਸ ਤੇ। ਆਜੋ ਚੱਲਦੇ ਆ ਤੁਹਾਨੂੰ ਅੰਦਰ ਲੈ ਕੇ ਹਨਾ, ਉਰੇ ਕੀ ਕੀ ਕੁਛ ਬਣਦਾ, ਸਾਰਾ ਕੁਛ ਵਧੀਆ ਰੇਟ ਤੇ ਐਨ ਇੱਕ ਨੰਬਰ ਹਨਾ, ਵਧੀਆ ਸਫਾਈ ਵਾਲੇ ਸਾਰਾ ਕੁਛ। ਤੇ ਤੁਹਾਨੂੰ ਦਿਖਾਉਂਦੇ ਆ ਜੀ ਫਿਰ ਅੰਦਰ ਚੱਲ ਕੇ। ਆਜੋ ਚੱਲਦੇ ਆ। ਲਓ ਜੀ ਬਾਈ, ਪਹੁੰਚ ਗਏ ਆਪਾਂ ਖਾਲਸਾ ਸਵੀਟਸ ਤੇ। ਚੱਲਦੇ ਗੋਲ ਗੱਪੇ ਪੂਰੇ ਜ਼ੋਰਾਂ ਸ਼ੋਰਾਂ ਤੇ। ਪ੍ਰਧਾਨ ਜੀ, ਸਮੋਸੇ ਪਾਇਓ 10 ਕੁ।
ਠੀਕ ਹੈ ਜੀ।
ਪਰਚੀ ਕਟਾਵਾਂ?
ਹਾਂ ਜੀ, ਕਟਾ ਲਓ।
ਠੀਕ ਆ। ਸਤਿ ਸ਼੍ਰੀ ਅਕਾਲ ਭਾਜੀ। ਹੋਰ ਠੀਕ ਠਾਕ?
ਠੀਕ ਹੈ ਜੀ।
ਹਾਂਜੀ, ਵਧੀਆ ਜੀ, ਵਧੀਆ। ਭਾਜੀ, ਸਮੋਸੇ ਕਰਿਓ 10 ਕੁ। 10 ਕੁ ਕਰ ਦਿਓ, ਹਾਂ, 10 ਕਰ ਦਿਓ। ਇੱਕ ਕੋਲਡ ਡਰਿੰਕ ਦੀ ਬੋਤਲ ਵੀ ਲੈਣੀ ਹੈ ਜੀ। ਚੱਕ ਲਈਏ ਉਹ ਵੀ। ਲਓ ਜੀ। ਕੋਲਡ ਡਰਿੰਕ ਹੁਣ ਕਿਹੜੀ ਲਈਏ? ਮੈਂ ਕਹਿੰਦਾ ਕੋਕ ਠੀਕ ਰਹੂਗਾ। ਕੋਕ ਤਾਂ ਮੈਨੂੰ ਲੱਗਦਾ ਨਹੀਂ ਬੜੀ ਬੋਤਲ ਹੈਗੀ ਆ। ਸਪਰਾਈਟ ਲੈ ਜਾਂਦੇ ਆ ਫਿਰ, ਹਨਾ। ਇੱਧਰੋਂ ਹੋਣਾ ਬੁੱਲ। ਲੈ ਵੀ ਹੈ ਤਾਂ ਚੱਲ ਰਿਹਾ ਨਾ।
ਲਓ ਜੀ, ਪਰਚੀ ਕਟਾ ਲਈ ਆਪਾਂ 10 ਸਮੋਸਿਆਂ ਦੀ। ਇੱਧਰ ਪੈਕਿੰਗ ਹੋਈ ਪਈ ਆ ਜੀ ਲੋਕਾਂ ਦੀ। ਲੈ ਵੀ ਮਿੱਤਰਾ, ਕਰ ਦੇ 10। ਇਹ ਸਾਰੇ ਜਾਣੇ ਆ? ਠੀਕ ਆ, ਠੀਕ ਆ। ਆਰਡਰ ਜਾਂਦਾ ਬਾਈਆਂ ਦਾ ਬਾਈ ਜੋਰਾਂ ਤੇ। ਆਹ ਦੇਖ ਲਓ, ਘੱਟੋ ਘੱਟ ਵੀ ਇੱਕ ਲਿਫਾਫੇ 'ਚ 14-15 ਸਮੋਸੇ ਹੋਣੇ। ਸੌਰੀ ਵੀਰੇ ਯਾਰ। ਤੇ ਤਕਰੀਬਨ 150 ਸਮੋਸਾ ਪੈਕ ਹੋਇਆ ਪਿਆ ਕਿਸੇ ਦਾ। ਆਹ ਦੇ ਵੀ ਮਿੱਤਰਾ ਚੱਕ।
हाँ, पर्चे मिले थे। पर्चे मिले थे।
ਲਓ ਵੀ ਮਿੱਤਰੋ, ਆਪਾਂ ਸਮਾਨ ਕਰਾ ਲਿਆ ਹੁਣ ਆਪਣਾ ਪੈਕ। ਪਹਿਲਾਂ ਲਈ ਤੀ ਸਪਰਾਈਟ ਦੀ ਬੋਤਲ, ਕੋਕ ਮੈਨੂੰ ਦਿਖਿਆ ਨਹੀਂ ਤਾਂ। ਓਹੋ, ਇਹ ਤਾਂ ਕੰਮ ਗਲਤ ਹੋ ਗਿਆ, ਕੋਕ ਵੀ ਗਰਮ ਹੋ ਜਾਣਾ। ਮੈਂ ਵੀ ਬਸ ਦੱਸ, ਮੈਂ ਵਿੱਚੇ ਪਾ ਤਾ ਸਮੋਸਿਆਂ ਵਾਲੇ ਦੇ। ਸਮੋਸੇ ਗਰਮ ਆ, ਕੋਕ ਠੰਡਾ ਹੈਂ, ਇਹ ਵੀ ਗਰਮ ਹੋ ਜਾਣਾ ਤਾਂ ਕੰਮ ਉਲਟਾ ਹੀ ਹੋ ਜਾਣਾ ਤਾ। ਤੇ ਆਪਾਂ 10 ਕਰਾ ਲਏ ਸਮੋਸੇ ਪੈਕ। ਆ ਪਾਤੀ ਉਹਨੇ ਚਟਣੀ ਤੇ ਸਪਰਾਈਟ ਬਦਲ ਕੇ ਫਿਰ ਮੈਂ ਕਿਹਾ ਯਾਰ ਵੀ ਮੈਂ ਤਾਂ ਕੋਕ ਲੈ ਕੇ ਜਾਣਾ ਤਾ ਵੀਰੇ ਯਾਰ, ਮੈਂ ਕਿਹਾ ਕੋਕ ਉਹਨਾਂ ਨੇ ਦੇਖਿਆ ਇੱਕ ਪਈ ਤੀ ਮੇਰੇ ਹਿੱਸੇ ਦੀ ਬੋਤਲ ਸਮਝ ਲਓ, ਹਨਾ, ਬਾਕੀ ਮੁੱਕ ਲਿਆ ਤਾਂ। ਤੇ ਇੱਕ ਹੈਗਾ ਤਾਂ ਆਪਣੀ ਕਿਸਮਤ ਦਾ ਬਾਈ, ਕੋਕ ਕੋਕ ਆ, ਕੋਕ ਐਂ ਹਾਜ਼ਮਾ ਜਿਹਾ ਵਧੀਆ ਕਰ ਦਿੰਦਾ ਹਨਾ। ਤੇ ਕਈਆਂ ਨੂੰ ਹੁਣ ਬਾਕੀ ਹੋਰ ਪਸੰਦ ਹੋ ਸਕਦਾ। ਤੇ ਭਾਈ ਆਪਾਂ ਫਿਰ ਲੈ ਲਿਆ ਹੁਣ ਸਮਾਨ। ਬਾਈ ਵੀ ਮਿਲਿਆ ਸੀਗਾ ਆਪਾਂ ਨੂੰ, ਵੀਰ ਮਾਲਕ ਆ ਜਿਹੜਾ ਉਰੇ ਦਾ ਆਪਣਾ, ਵੈਸੇ ਤਾਂ ਅੰਦਰ ਵੀ ਉਹਨਾਂ ਦਾ ਰਿਸ਼ਤੇਦਾਰ ਹੈ, ਉਹਨਾਂ ਦਾ ਭਾਈ ਉਹ ਬੈਠਾ ਛੋਟਾ, ਉਹ ਵੀ ਭਾਈ ਅਗਲਾ ਮਾਲਕ ਆ। ਤੇ ਬਲਕਾਰ ਬਾਈ, ਉਹ ਵੀ ਬਾਈ ਸ਼ੌਕੀਨ ਹੈ ਬਲੌਗਿੰਗ ਦਾ, ਬਾਈ ਵੀ ਪਾਉਂਦਾ ਹੁੰਦਾ ਕਦੇ ਕਦੇ ਬਲੌਗ, ਵਧੀਆ ਹੁੰਦੇ ਬਾਈ ਦੇ, ਮੈਂ ਦੇਖਦਾ ਹੁੰਦਾ। ਤੇ ਲਓ ਜੀ, ਬਾਕੀ ਹੁਣ ਸਮਾਨ ਆਪਾਂ ਨੇ ਲੈ ਲਿਆ ਸਾਰਾ, ਚੱਲਦੇ ਆ ਹੁਣ ਅੱਗੇ, ਅੱਗੇ ਮਿਲਦੇ ਆ ਫਿਰ ਤੁਹਾਨੂੰ ਜਾ ਕੇ। ਲਓ ਜੀ, ਪਹੁੰਚ ਗਏ ਆਪਾਂ ਖੇਤ ਮਾ ਭਾਈ, ਸਮਾਨ ਰੱਖਤਾ। ਦੇਖ ਲਓ ਗਰਮੀ ਕਿੰਨੀ ਹੈ, ਇੰਨੇ ਵਿੱਚ ਐਂ ਲੱਗਦਾ ਕੋਕ ਵੀ ਜਿੱਦਾਂ ਗਰਮ ਹੋ ਗਿਆ ਹੁੰਦਾ ਹਨਾ। ਤੇ ਗਰਮੀ ਇਹ ਹਿਸਾਬ ਗੱਲ ਆ, ਉਦਾਂ ਹੈਗਾ ਠੰਡਾ। ਦੇਖੋ ਭਾਫ ਜੀ ਦਾ ਜਮੀ ਵੀ ਬੋਤਲ ਵਾ। ਤੇ ਮੁੰਡਿਆਂ ਨੇ ਕੰਮ ਕਹਿੰਦੇ ਖਿੱਚਿਆ ਪਿਆ ਜੋਰਾਂ ਸ਼ੋਰਾਂ ਤੇ। ਆਪਣਾ ਇੱਕ ਆਹੀ ਖੇਤ ਰਹਿ ਗਿਆ ਗੰਨੇ ਵਾਲਾ, ਤੇ ਇਹ ਉੱਧਰ ਵੀ ਨਿਕਲ ਗਏ 2.5 ਕਿੱਲੇ, ਤੇ ਆਹੀ ਖੇਤ ਰਹਿ ਗਿਆ, ਇੱਕ ਰਹਿ ਗਿਆ ਖੇਤ ਆਪਣਾ ਪਨੀਰੀ ਵਾਲਾ, ਆਹ ਵਾਲਾ। ਤੇ ਪਨੀਰੀ ਵਾਲਾ ਰਹਿ ਗਿਆ ਜੀ ਆਪਣਾ। ਹੁਣ ਸਮਝ ਲਓ ਬਸ ਇਹ ਹੁਣ ਸਲਾਹ ਐਂ ਬਣਦੀ ਆ ਵੀ ਜਿੱਥੇ ਤੱਕ ਪਨੀਰੀ ਆ ਉੱਥੇ ਤੱਕ ਐਂ ਡੌਲ ਪਾ ਕੇ ਨਾ ਛੋਟੇ ਲੋਟ ਵੀ ਇਹਨੂੰ ਅਲੱਗ ਰੱਖ ਲਈਏ, ਪਰਾਂ ਪਰਾਂ ਵਾਲਾ ਕਰ ਦਈਏ ਇਹਦੇ ਯਾਰ, ਕਿਉਂਕਿ ਜੇ ਸਾਰਾ ਹੀ ਰੱਖ ਲਿਆ ਇਹ, ਬਾਕੀ ਚਲੋ ਹਜੇ ਸਲਾਹ ਵਿੱਚ ਆ ਕੀ ਬਣਦਾ। ਉੱਥੇ ਆਏ ਅਸੀਂ ਸੋਚਦੇ ਵੀ ਇੱਧਰ ਵਾਲਾ ਰੂਟੂ ਅਲੱਗ ਹੋ ਜਾਊਗਾ, ਜੇ ਰਹਿ ਵੀ ਗਿਆ ਕੰਪਿਊਟਰ ਹੋਣ ਤੋਂ, ਪਰਾਂ ਪਰਾਂ ਵਾਲਾ ਹੋ ਜਾਊਗਾ ਹਨਾ। ਤੇ ਬਾਕੀ ਚਲੋ ਦੇਖਦੇ ਆ ਹੁਣ ਕੀ ਸਲਾਹ ਬਣਦੀ ਆ।
ਬਾਕੀ ਉੱਧਰ ਬਾਈ ਲੱਗਿਆ ਹੋਇਆ ਜੋਰਾਂ ਸ਼ੋਰਾਂ ਤੇ, ਉਹ ਲਾਈਟਾਂ ਪਤੰਦਰ ਦਿਨ 'ਚ ਬਾਲੀ ਫਿਰਦਾ ਤੇ ਪਤਾ ਨਹੀਂ ਲੱਗਿਆ ਹੋਣਾ। ਬਾਕੀ ਭਾਈ ਆਹ ਆਪਣਾ ਸਾਰਾ ਕੰਪਿਊਟਰ ਹੋ ਗਿਆ ਸਿਸਟਮ ਹਨਾ, ਇਹ ਸਾਰੇ ਖੇਤ ਆਪਣੇ ਹੋ ਗਏ ਐਨ। ਹੁਣ ਸਮਝ ਲਓ ਵੱਟਾਂ ਨੂੰ ਲਾ ਕੇ ਮਿੱਟੀ ਆਪਾਂ ਪਾਣੀ ਛੱਡਦੇ ਹੋ ਗਏ ਐਨ। ਇੱਕ ਖਾਲ ਕਰਾਈਏ ਸਪਰੇਅ, ਖਾਲ ਕਰਾਈਏ ਸਾਫ਼, ਬਸ ਰੈਡੀ ਆ ਕੰਮ ਐਨ ਆਪਣਾ। ਲਓ ਜੀ, ਹੁਣ ਬਣੀ ਖੇਤਾਂ ਦੀ ਗੱਲ। ਦਿਖਦੇ ਕਿ ਨਾ ਰੂਟੂ ਕੱਲੇ ਕੱਲੇ ਐਨ ਬਣ ਗਈ ਜੀ ਗੱਲ। ਬਾਕੀ ਆਹ ਖੇਤ ਵਿੱਚ ਥੋੜ੍ਹੀ ਦਿੱਕਤ ਆ ਰਹੀ ਆ, ਇਹਦੇ ਚੋਂ ਆਪਾਂ ਗੰਨਾ ਪੱਟਿਆ ਏ, ਤਾਂ ਕਰਕੇ ਗੋਲੇ ਜਿਹੇ ਲੱਗੀ ਜਾਂਦੇ ਆ। ਪਰ ਚਲੋ ਮੈਂ ਕਿਹਾ ਵੀ ਮੋਟਾ ਮੋਟਾ ਇੱਕ ਘੁਮਾ ਦੋ, ਜੇ ਬਿਲਕੁਲ ਲੈਵਲ ਨਾ ਵੀ ਹੋਇਆ, ਚਲੋ ਮੋਟਾ ਮੋਟਾ ਘੁੰਮ ਜੂਗਾ ਹਨਾ। ਆਹ ਦੇਖੋ, ਆਹ ਚੀਜ਼ਾਂ ਜਿਹੜੀਆਂ, ਆਹ ਜੜ੍ਹਾਂ, ਇਹ ਫਸੀ ਜਾਂਦੀਆਂ ਵਿੱਚ, ਜਿੱਦਾਂ ਹੁਣ ਆਹ ਹੋ ਗਿਆ ਹਨਾ, ਇਹ ਚੀਜ਼ਾਂ ਵਿੱਚ ਫਸੀ ਜਾਂਦੀਆਂ। ਚਲੋ ਆਏਂ ਆ ਵੀ ਫੇਰ ਵੀ ਮਾੜਾ ਮੋਟਾ ਪੱਧਰਾ ਜਿਹਾ ਹੋ ਜਾਊਗਾ, ਮੋਟਾ ਮੋਟਾ ਜਿਹਾ ਘੁਮਾ ਕੇ ਆਪਣਾ ਪਾਣੀ ਲੱਗਦਾ ਹੋ ਜਾਊਗਾ। ਦੋ ਰੂਟੂ ਬਣਾ ਦੇਣੇ ਇਹਦੇ ਆਪਾਂ ਨੇ, ਪਹਿਲਾਂ ਵੀ ਦੋਏ ਬਣੇ ਹੋਏ ਆ। ਉਹ ਡੌਲ ਦੇ ਸਾਹਮਣੇ ਨੂੰ ਡੌਲ ਪਾ ਕੇ ਨਾ, ਇਹ ਹੋਊਗਾ ਖੇਤ ਤਕਰੀਬਨ ਮੇਰੇ ਖਿਆਲ ਨਾਲ ਕਿੱਲਾ ਕੁ। ਦੋ ਰੂਟੂ ਬਣ ਜਾਊਗੇ ਇਹਦੇ। ਤੇ ਬਾਕੀ ਹੁਣ ਬਣ ਗਈ ਐਨ ਗੱਲਬਾਤ। ਉਹ ਵਿਕਦਾ ਬੁੱਕਦਾ ਆਪਣਾ ਝੋਟਾ। ਲਓ ਜੀ, ਇੱਕ ਝੋਟਾ ਆ ਖੜਾ ਭਾਈ, ਛਾਵਾਂ 'ਚ ਖੜਾਇਆ ਵਾ ਇਹ ਹੁਣ ਦਮ ਲੈਣ ਨੂੰ ਵਿਚਾਰਾ, ਲੈ ਲਾ ਵੀ ਦਮ ਹੈ। ਲਓ ਜੀ ਬਾਈ, ਚੱਲ ਪਈ ਪਾਰਟੀ ਹੈ, ਸਮੋਸਾ ਪਾਰਟੀ। ਤੇ ਖੋਲ ਲਾ ਬਾਈ ਫੇਰ ਕੋਕ। ਹਾਂ, ਪਹਿਲਾਂ ਸਪਰਾਈਟ ਹੀ ਮਿਲਿਆ ਤਾਂ। ਦੇਖੀ, ਦੇਖੀ, ਉਹ ਗੱਡੀ ਮਾ ਹਿੱਲੀ ਗਿਆ ਨਾ ਇਹ। ਇਹ ਤਾਂ ਹੋਰੇ ਕੰਮ ਹੋ ਗਿਆ, ਗੱਡੀ 'ਚ ਹਿੱਲੀ ਗਿਆ ਨਾ ਪਿਆ, ਤਾਂ ਕਰਕੇ ਗੈਸ ਬਣ ਗਈ। ਤੇ ਪਹਿਲਾਂ ਮਿਲਿਆ ਤਾਂ ਸਪਰਾਈਟ ਏ, ਫੇਰ ਮੈਂ ਕਿਹਾ ਯਾਰ ਇਹਦੇ ਕਿਆ ਗੱਲ ਨਹੀਂ ਬਣਨੀ ਐਨੀ, ਐਨਾ ਸ਼ੁਕਰ ਆਪਣੀ ਕਿਸਮਤ ਦਾ ਇੱਕ ਮਿਲ ਗਿਆ ਫਿਰ ਕੋਕ। ਤੇ ਲਓ ਜੀ, ਕੋਕ ਆਪਣਾ ਪੈ ਗਿਆ। ਇਹਦੇ 'ਚ ਕਿਹੜਾ ਫੈਂਟਾ? ਇਹਦੇ 'ਚ ਸੌਸ ਆ ਭਾਈ ਸਾਡੀ।
ਇਹ ਸੌਸ ਸਾਰੀ, ਕੌਲੀ ਹੈ ਨਹੀਂ ਆਪਣੇ ਕੋਲ।
ਕੌਲੀ ਹੈ ਨਹੀਂ, ਹੁਣ ਅਸੀਂ ਗਲਾਸ ਗੈਲੇ ਸਾਰਨਾ।
ਦੇਸੀ ਕੰਮ।
ਤੇ ਇੱਧਰ ਬਾਈ ਵੀ ਆ ਗਿਆ।
ਇੱਧਰ ਵੀਰ ਜੀ ਉਤਰੇ ਹੁਣ ਵਾਹ ਕੇ।
ਹੁਣ ਉਤਰਿਆ ਬਾਈ ਵਾਹ ਕੇ ਤੇ ਅੱਜ ਵਿਹਲੇ ਹੋਣਾ, ਪਰਸੋਂ ਦੇ, ਕੱਲ ਸਵੇਰ ਦੇ ਲੱਗੇ ਹੋਏ ਤੜਕੇ ਦੇ।
5 ਵਜੇ।
ਕੱਲ ਸਵੇਰੇ 5 ਵਜੇ ਦੇ ਲੱਗੇ ਹੋਏ ਆ ਤੇ ਟਾਈਮ ਕਿੰਨਾ ਹੋ ਗਿਆ? 4 ਵੱਜ ਚੱਲੇ ਮੈਂ ਕਹਿੰਦਾ। ਸ਼ਾਮ ਦੇ ਅੱਜ 4 ਵੱਜ ਚੱਲੇ, ਦੇਖ ਲਓ ਤੁਸੀਂ, 48 ਘੰਟਿਆਂ ਦੇ ਕਰੀਬ ਹੋ ਜਾਣਾ ਟਾਈਮ। ਨਾ, 48 ਨਹੀਂ, 12 ਤੀਏ 36, 36 ਘੰਟਿਆਂ ਦੇ ਕਰੀਬ ਹੋ ਗਿਆ, ਸਮਝ ਲਓ।
30 ਘੰਟੇ ਦੇ ਵਿੱਚ ਕੰਮ ਨਿਬੜਨਾ ਜੀ।
ਹਾਂ, ਅਜੇ ਵੀ ਰਹਿ ਗਿਆ ਥੋੜਾ ਜਿਹਾ ਕੰਮ, ਟਾਈਮ ਬਹੁਤ ਲੱਗ ਗਿਆ। ਤੇ ਚਲੋ ਬਾਕੀ ਬਾਈ ਖੇਤਾਂ ਦੀ ਵੀ ਜ਼ਿੰਦਗੀ ਬਣ ਗਈ ਹਨਾ। ਤੇ ਲਓ ਬਾਈ, ਤੇ ਛਕੋ ਫੇਰ ਬਾਈ, ਹੁਣ ਹੱਥ ਪੈਰ ਧੋ ਲਾ ਮਾੜੇ ਉੱਧਰ, ਤੇ ਛਕੀਏ ਸਮੋਸੇ।
ਲਓ ਜੀ, ਪਹੁੰਚ ਗਏ ਆਪਾਂ ਘਰ। ਮੱਝਾਂ ਨੂੰ ਕੱਖ ਦਿੱਤੇ ਪਾ ਤੇ ਮੱਝਾਂ ਖਾ ਰਹੀਆਂ ਕੱਖ ਆਪਣੀਆਂ, ਹਨਾ। ਤੇ ਬਾਕੀ ਭਾਈ ਹੁਣ ਡਿਊਟੀ ਹੋ ਗਈ ਜੀ ਸ਼ੁਰੂ। ਡਿਊਟੀ ਵੀ ਕਿਹੜੀ ਸ਼ੁਰੂ ਹੋਈ ਆ, ਹਜੇ ਚੁਆਈ ਸ਼ੁਰੂ ਕਰਨੀ ਆ ਤੇ ਟੋਕਾ ਟੁੱਕਣਾ ਏ ਤੇ ਆਹ ਢੇਰ ਜਿਹੜੇ ਪਏ ਆ, ਇਹ ਚੱਕਣੇ ਆ ਭਾਈ, ਹਨਾ। ਤੇ ਬਾਈ ਜੀ, ਇੱਕ ਮੈਂਬਰ ਹੋਰ ਆ ਗਿਆ ਆਪਣੀ ਆਹ ਵਾਲੀ ਫੈਮਿਲੀ 'ਚ, ਜਿਹੜੀ ਆ ਮੱਝਾਂ ਦੀ ਫੈਮਿਲੀ ਆ, ਇਹ ਵੀ ਆਪਣੀ ਫੈਮਿਲੀ ਆ ਭਾਈ, ਇਹਨਾਂ ਦੇ ਸਿਰ ਪਰ ਆਪਾਂ ਰੋਟੀ ਖਾਂਦੇ ਹਨਾ। ਤੇ ਇੱਕ ਮੈਂਬਰ ਸਾਡਾ ਹੋਰ ਆ ਗਿਆ, ਆਹ ਦੇਖੋ ਓਏ, ਪਰ ਮੈਂਬਰ ਤਾਂ ਆ ਗਿਆ ਜੀ ਇਹ। ਇਹ ਮੈਂਬਰ ਸਾਡਾ ਥੋੜ੍ਹਾ ਜਿਹਾ ਜਲਦੀ ਆ ਗਿਆ, ਪਰ ਇਹ ਉਹ ਬਸ ਕੁਛ ਨਹੀਂ ਕਹਿੰਦਾ ਇਹਨੂੰ ਮੈਂ। ਇਹ ਜੀ 10 ਕੁ ਦਿਨ, 15 ਦਿਨ ਪਹਿਲਾਂ ਸੂ ਪਈ ਗਾਂ ਆਪਣੀ, ਹਨਾ। ਬੱਛੀ ਤਾਂ ਬਹੁਤ ਕੰਮ ਦੀ ਹੈ, ਬੱਛੀ ਆ ਦੇਖੋ ਇਹ, ਐਨ ਵਧੀਆ ਟੀਕੇ ਦੀ ਬੱਛੀ ਐ, ਐਨ ਇੱਕ ਨੰਬਰ। ਤੇ ਸੁਨੱਖੀ ਇੰਨੀ ਜ਼ਿਆਦਾ ਐ, ਗੱਲੇ ਛੱਡ ਦੋ। ਪਰ ਇੱਕ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਜੀ। ਪ੍ਰੋਬਲਮ ਇਹ ਆ ਗਈ, ਇਹ ਬੱਛੀ ਪਹਿਲਾਂ ਜੰਮਣ ਕਰਕੇ ਤੇ ਵਿਚਾਰੀ ਤੇ ਖੜ੍ਹੀ ਨਹੀਂ ਹੋ ਹੁੰਦਾ। ਹੁਣ ਇੱਕ ਦੋ ਦਿਨਾਂ ਤੱਕ ਇਹਦੇ ਜਾਨ ਜੂਨ ਲੱਤਾਂ ਲੁੱਤਾਂ, ਉਹ ਬਸ ਕੁਛ ਨਹੀਂ ਕਹਿੰਦਾ ਮੈਂ ਇਹਨੂੰ, ਦੱਸ। ਇੱਕ ਦੋ ਦਿਨ ਤੱਕ ਹੁਣ ਇਹਦੀ ਲੱਤਾਂ ਲੁੱਤਾਂ 'ਚ ਜਾਨ ਪਾਊਂਗੀ ਜੀ, ਤਾਂ ਇਹ ਖੜ੍ਹੀ ਹੋਣ ਲੱਗੂਗੀ। ਹੋ ਜਾਂਦੀ ਆ, ਜੇ ਚੱਕ ਕੇ ਖੜ੍ਹੀ ਕਰਦੇ ਆ ਫੇਰ ਹੋ ਜਾਂਦੀ ਆ, ਤੇ ਸਹਾਰਾ ਲਾ ਕੇ ਰੱਖਣਾ ਪੈਂਦਾ, ਉਹਦਾ ਵਜ਼ਨ ਦੇ ਲੈਂਦੀ ਆ ਆਪਣੀਆਂ ਲੱਤਾਂ ਪਰ ਆਪ, ਪਰ ਸਹਾਰਾ ਲਾਉਣਾ ਪੈਂਦਾ ਜੀ, ਤਾਂ ਖੜ੍ਹੀ ਰਹਿੰਦੀ, ਨਹੀਂ ਤਾਂ ਫੇਰ ਗਿਰ ਜਾਂਦੀ ਆ। ਤੇ ਆਹ ਬੱਛੀ ਆ ਜੀ ਜਿਹੜੀ ਸੂਈ ਆ, ਪਹਿਲਾਂ ਸੂਣ ਕਰਕੇ ਬੱਛੀ ਵੀ ਉਨੀ ਤਿਆਰ ਹੋਈ ਨਹੀਂ ਜੀ ਇਹ। ਤੇ ਸਗੋਂ ਜੇਰ ਵੀ ਇਹਦੀ ਫਿਰ ਕਢਾਈ ਆ, ਬਸ ਜੇਰ ਵੀ ਕਢਾਉਣੀ ਪਈ ਜੀ ਇਹਦੀ, ਨਹੀਂ ਤਾਂ ਬੱਛੀ ਨੇ ਤਿਆਰ ਸੋਹਣੀ ਹੋਣਾ ਤਾ ਇਹਨੇ। ਤੇ ਚਲੋ ਹੁਣ ਕੋਈ ਕਰ ਨਹੀਂ ਸਕਦੇ ਇਹ ਕੰਮਾਂ 'ਚ ਭਾਈ, ਮਾੜਾ ਮੋਟਾ ਤਾਂ ਝੱਲਣਾ ਹੀ ਪੈਂਦਾ। ਤੇ ਲਓ ਜੀ, ਹੁਣ ਆਪਾਂ ਫੌੜਾ ਫੂੜਾ ਲਿਆ ਮਾਰ, ਢੇਰੀਆਂ ਲਈਆਂ ਲਾ। ਉਧਰ ਬਿੱਟੂ ਹੋ ਗਿਆ ਕਾਇਮ, ਬਿੱਟੂ ਨੇ ਬੰਨ੍ਹ ਲਿਆ ਬੀਣੂਆ ਸਿਰ ਪਰ, ਟੋਕਰੀਆਂ ਰੱਖ ਲਈਆਂ, ਤਿਆਰੀ 'ਚ ਆ ਬਿੱਟੂ ਤਾਂ, ਹੈਂ, ਬੈਠ ਗਿਆ ਆਪਣੇ ਅੱਡੇ ਪਰ। ਲਓ ਜੀ ਬਿੱਟੂ, ਆਹ ਕਿਆ ਹੋ ਗਿਆ ਉਂਗਲੀ ਪਰ?
ये उंगली पर ये अथी चले गया।
क्या?
जब जो थान उन नहीं धोते हैं।
हाँ।
कि ये यार, कि अथी यार, गोहे यार का ये थान में लगे रहता कचरा उचरा।
हाँ।
बारीक कचरा।
हाँ।
उसमें फंस गया।
ਅੱਛਾ, ਸੱਟ ਲੱਗੀ ਵੀ ਤੀ ਉਂਗਲੀ ਪਰ?
नहीं। हाँ। सट उट कुछ नहीं। वो कचरा चले गया लौ के अंदर में।
हाँ।
लौ के अंदर में जाने के बाद में काम तो करते हैं, दुखता नहीं है।
काम करते हैं, दुखता नहीं है, ये मालूम नहीं जो किस तरह हो गया।
अभी होया क्या, पक गया?
पक गया तो हमने इसको क्या किया, ब्लेड लेके चीरा दे दिया।
ਓਹੋ ਪਤੰਦਰਾ, ਤੂੰ ਹੋਰ ਨਾ ਟੈਟਨਸ ਕਰਾ ਲਈਂ, ਮੈਂ ਆਪੇ ਡਾਕਟਰ ਬਣੀ ਜਾਂਦਾ ਤੂੰ। ਕਿਤੇ ਹੋਰ ਨਾ ਇੱਥੇ ਨਵਾਂ ਪੰਗਾ ਛੇੜ ਦੀਂ। ਹੈਂ? ਕਿੰਨਾ ਕੁ ਚੀਰਾ, ਜ਼ਿਆਦਾ ਤਾਂ ਨਹੀਂ ਦੇਤਾ?
नहीं, थोड़ा सा चीरा, पीक निकल गया।
ਡਾਕਟਰ ਨਹੀਂ ਬਣੀਦਾ ਹੁੰਦਾ, ਕਿਤੇ ਜ਼ਿਆਦਾ ਪੰਗਾ ਛੇੜ ਲੂੰਗਾ।
हमको मालूम है। हाँ। ये डंगर के काम में ये कहने होता रहता है।
ਪਹਿਲਾਂ ਡਾਕਟਰੀ ਵੀ ਕਰੀ ਤੈਂ?
डॉक्टरी नहीं किया, मगर हम जानते हैं सो एकन हो जाता है।
ਪਰ ਬਾਈ ਬਿੱਟੂ ਦਾ ਕੱਟ ਦੇਖੋ, ਬਿੱਟੂ ਨੇ ਆਪੇ ਐਂ ਕਰੀ ਦਾੜ੍ਹੀ ਤਿਆਰ ਹੈ।
हमारे पास मशीन है।
ਦਾੜ੍ਹੀ ਬਣਾਈ। ਅੱਛਾ।
हाँ, मशीन से बनाई है।
ਹਾਂ, ਮੁੱਛਾਂ ਰੱਖੀਆਂ ਦੇਖ ਲਓ ਮੁੰਡੇ ਨੇ, ਐਂ ਕਹਿੰਦਾ ਹਟਦਾ ਨਹੀਂ, ਕਹਿੰਦਾ ਮੈਂ ਵੀ ਸਰਦਾਰ ਵਾਂਗਣਾ ਮੁੱਛਾਂ ਰੱਖਣੀਆਂ।
जो नियम है वो तो अपने हिंदू धर्म में करना चाहिए।
हाँ।
हाँ, जो मोछ क्या चीज है?
ਨਾ, ਨਾ, ਠੀਕ ਆ।
मर्द का सिंगार।
हाँ।
मोछ नहीं है तो कुछ भी नहीं है।
ਆ ਤੇਰੇ ਸਦਕੇ, ਆ ਬਣੀ ਨਾ ਗੱਲ। ਹਾਂ, ਸਹੀ ਬਾਤ ਆ।
ये दाढ़ी आर का मनता नहीं है उतना, हाँ, जितना इसका मनता है।
ਮੁੱਛ ਜ਼ਰੂਰੀ ਆ, ਹੈਂ?
जरूरी।
ਮੁੱਛ ਤਾਂ ਹਰੇਕ ਧਰਮ 'ਚ ਮੈਂ ਦੇਖਿਆ, ਰਾਜਸਥਾਨੀਆਂ ਨੇ ਬਹੁਤ ਬੜੀਆਂ ਬੜੀਆਂ ਰੱਖੀਆਂ ਹੋਈਆਂ ਹੁੰਦੀਆਂ। ਉਹਨਾਂ ਨੇ ਤਾਂ ਗੱਲ੍ਹਾਂ ਤੱਕ ਰੱਖੀਆਂ ਹੋਈਆਂ ਹੁੰਦੀਆਂ।
हाँ।
ਇੱਕ ਜਿਹੜੇ ਜਿਨ੍ਹਾਂ ਦਾ, ਉਹਨਾਂ ਦਾ ਕਲਚਰ ਆ ਇਹ ਬਿੱਟੂ।
हाँ।
ਹੈ ਨਾ?
कल्चर नहीं।
ਹਾਂ।
हिंदू धर्म में ऐसे ही होता है।
ਹਾਂ।
इसी तरह।
ਨਹੀਂ, ਨਹੀਂ, ਆਪਣੇ ਇੱਧਰ ਤਾਂ ਰੱਖਦੇ ਛੋਟੀਆਂ। ਉਹ ਉਹਨਾਂ ਨੂੰ ਸ਼ੌਂਕ ਆ ਇੱਥੇ ਗੱਲ੍ਹਾਂ ਤੱਕ ਰੱਖਣ ਦਾ, ਬੜੀਆਂ ਬੜੀਆਂ।
हाँ जी, हाँ जी।
ਹਾਂ, ਹਰੇਕ ਦਾ ਆਪਣਾ ਆਪਣਾ।
मैं गया एक बार राजस्थान भैंस खरीदने के लिए, व्यापारी के साथ में नौकरी किए थे हम।
ਹਟਦਾ ਨਹੀਂ, ਤੂੰ ਵੀ ਦੁਨੀਆ ਪੂਰੀ ਘੁੰਮਿਆ ਵਾ, ਮੈਂ ਲਾਇਆ ਤੇਰਾ ਹਿਸਾਬ ਜਿਹਾ।
राजस्थान गए हमने।
ਹਾਂ।
तो
ਜਦ ਗੱਲ ਛਿੜਦੀ ਕਿਤੇ ਦੀ, ਜਦੇ ਉੱਥੇ ਦੀ ਸਟੋਰੀ ਸੁਣਾ ਦਿੰਦਾ।
सरदार ने बोला, हाँ। बिट्टू, हाँ ਪੁੱਤ, ਕਿਹੜੀ ਮੱਝ ਪਸੰਦ ਕਰਨਾ ਹੈ ਤੂੰ, ਦੱਸ। हाँ। मैं बोला, सरदार जी, भैंस तो बहुत है, सब रंग का भैंस है, सब क्वालिटी का है, मगर चुबाए जो आराम से हमको निकले दूध,
हाँ, भी वही लेना।
वही लेना है भैया, जितना पैसे लग जो।
हाँ।
बैठो, ऐसे करके बाल्टीन लेके बैठो, हाँ। ऐसे करके खड़ा हो जो।
ਹਾਂ, ਵੀ ਜਦੇ ਚੋ ਹੋ ਜਾਵੇ।
हाँ।
ਹਾਂ, ਠੀਕ।
ये नहीं सो आज ले गया हमने थोड़ा सा करी, करी तो महाराजा देख लिया करी है।
हाँ। ਜਦ ਕਹੇ ਹਾਂ।
नहीं, नहीं। महाराजा करे होने के बाद में डंगर बेकार है।
ਪਤਾ ਗੱਲ ਕਿਆ ਏ, ਜਿਹੜੀ
वो ਨਮੀ ਨਮੀ तो आराम से चोएगा।
ਮੈਂ ਤੈਨੂੰ ਉਹੀ ਗੱਲ ਦੱਸਣ ਲੱਗਿਆ।
हाँ, ਜਦ प्रेशर मारिएगा, उसके बाद फिर जो है आस्ते आस्ते 2 महीने 3 महीने के बाद ਪੈਂਚੋ तो वो दूध कारा हो जाता है चोने में।
ਉਹ ਮੈਂ ਤੈਨੂੰ ਉਹੀ ਗੱਲ ਦੱਸਣ ਲੱਗਿਆ, ਜਦ ਡੰਗਰ ਥੱਲੇ ਦੁੱਧ ਘਟ ਜਾਂਦਾ ਨਾ, ਫਿਰ ਉਹ ਹੋਰ ਕੈੜੀ ਹੋਈ ਜਾਂਦੀ।
हाँ, पूरी टाइट हो जाता है।
ਹਾਂ, ਆਹ ਗੱਲ।
चोने में ये मन दुखी हो जाता है। हाँ। जो पंचायत के मंडी चढ़ा दिए।
ਚੱਲ ਗਾਲਾਂ
ਖਾ। नहीं, ये तो हर एक चीज में मुंह में आ जाता है, तो मैं क्या करेगा, गलती हो जाता है। हाँ।
ਚੱਲ ਠੀਕ ਆ।
ये काम जो है ना, हाँ। नरम डंगर खोजना चाहिए।
ਹਾਂ, ਨਰਮ ਖੋਜਣਾ।
उतना कारा नहीं चोना आना चाहिए।
ਇਹ ਤਾਂ ਹੈ, ਹਾਂ, ਹਾਂ।
जब आप पैसा देना है, व्यापारी को मंडी से ले जाना है, इतने पैसे दे के, फिर डंगर जो आराम से हमने चुबाई नहीं हुआ, हाँ। बैठा उठा नहीं, हाँ। ये कि भैंस में 1 घंटे लग गया, टाइम बर्बाद।
ਆਪਣੇ ਤਾਂ ਸਾਰੀਆਂ ਮੈਸਾਂ ਠੀਕ ਆ, ਇੱਕ ਅੱਧੀ ਹੋਵਾ ਆਪਣੇ ਕੋਲ, ਹਾਂ, ਜਿਹੜੀ ਕੈੜੀ ਵਾਲੀ ਆ।
हाँ।
ਬਾਕੀ ਠੀਕ ਆ। ਤੇ ਲਓ ਭਾਈ, ਬਾਕੀ ਹੁਣ ਚੱਲ ਰਿਹਾ ਸਿਸਟਮ, ਹੁਣ ਕਰੀਏ ਭਾਈ ਗੋਹੇ ਦੀ ਤਿਆਰੀ, ਹਨਾ, ਗੋਹਾ ਗੂਹਾ ਚੱਕੀਏ। ਤੇ ਬਾਈ ਜੀ, ਹਵਾ ਨੇ ਲਹੂ ਪੀਤਾ ਪਿਆ। ਉਹ ਦੇਖੋ, ਸਾਡਾ ਸ਼ੈੱਡ ਪੱਟ ਤਾ, ਉਹ ਇੱਕ ਟੀਨ ਪੱਟ ਤੀ ਨੇਰੀ ਨੇ। ਉਹ ਟੀਨ ਤਾਂ ਪੱਟ ਹੋ ਗਈ, ਉਹ ਨਾ ਜਿੱਥੇ ਜਿੱਥੇ ਉਹ ਅੰਦਰ ਦੇ ਪੈਪ ਜਿਹੜਾ ਬਾਹਰ ਨੂੰ ਆਂਦਾ, ਉਹ ਸਿਰੇ ਪਰ ਪੈਪ ਲੱਗਣਾ ਤਾ ਇੱਕ ਐਂ ਛੋਟੇ ਲੋਟ ਦਾ, ਉਹ ਹੈ ਨਹੀਂ ਤਾ ਉੱਥੇ। ਉਹ ਇੱਕ ਟੀਨ ਏਦਾਂ ਫਾਲਤੂ ਤੀ, ਅਸੀਂ ਏਦਾਂ ਹੀ ਲਾ ਤੀ ਤੀ, ਚੱਕ ਤੀ ਨੇਰੀ ਨੇ ਉਹ। ਤੇ ਬਾਕੀ ਭਾਈ ਹੁਣ ਆ ਸਾਡੀ ਨੰਨੀ ਮੁੰਨੀ ਛੋਟੀ ਸੀ ਬੱਚੀ ਹੈ, ਦੇਖ, ਉਹ ਕੁਛ ਨਹੀਂ ਕਹਿੰਦਾ। ਦੇਖ ਲਓ, ਮੈਂ ਬੱਛੀ ਕੋ ਖੜਦਾ ਆ ਕੇ ਬਾਅਦ ਮਾ, ਇਹ ਪਹਿਲਾਂ ਲੱਗ ਜਾਂਦੀ ਰੌਲਾ ਪਾਉਣ। ਹਾਂ, ਲੈ ਦੱਸ। ਇਹਨੂੰ ਬਾਈ ਹੁਣ ਆਪਾਂ ਨੇ ਦੂਏ ਸਿਸਟਮ ਨਾਲ ਤਿਆਰ ਕਰਨਾ, ਇਹਨੂੰ ਚੁੰਘਣਾ ਨਹੀਂ ਸਿਖਾਣਾ, ਇਹਨੂੰ ਤਸਲੇ 'ਚ ਦੁੱਧ ਪਿਲਾਉਣਾ, ਇਹਨੂੰ ਖੁੱਲ੍ਹੀ ਛੱਡੇ ਕਰਨਾ। ਇਹ ਹੁਣ ਚਾਰ ਕੁ ਦਿਨ ਜਿਹੜੇ ਇਹਨੇ ਆਰਾਮ ਕਰਨਾ, ਉਹ ਬਸ ਬੋਲ ਲੈਣ ਦੇ ਮੈਨੂੰ ਵੀ। ਜਿਹੜੇ ਚਾਰ ਕੁ ਦਿਨ ਆਰਾਮ ਕਰਨਾ ਬੱਛੀ ਨੇ ਕਰ ਲਵੇ, ਉਹ ਤੇ ਬਾਅਦ ਫਿਰ ਅਸੀਂ ਖੁੱਲ੍ਹੀ ਛੱਡੇ ਕਰਨੀ। ਕਰ ਤਾਂ ਬਿੱਟੂ ਖੜ੍ਹੀ, ਖੜ ਜਾਂਦੀ ਆ ਆਪਣੇ ਆਸਰੇ, ਆਪਣੇ ਆਸਰੇ ਖੜ ਜਾਂਦੀ।
हो जाता है मत बेचारी। उठो, उठो, उठो।
ਸਵੇਰੇ ਖੜ ਗਈ ਤੀ, ਹੈ ਨਾ?
हाँ, उठो, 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 खड़ा हो जाओ, जोर डाल।
ਹਾਂ, ਸ਼ਾਬਾਸ਼। ਤੇਰਾ ਹੋ ਗਈ, ਹੋ ਗਈ, ਹੋ ਗਈ। ਸ਼ਾਬਾਸ਼, ਸ਼ਾਬਾਸ਼। ਮੂਹਰੇ ਵਾਲੀਆਂ ਲੱਤਾਂ ਥੋੜ੍ਹੀਆਂ ਜਿਹੀਆਂ ਉਹ ਕਰਦੀਆਂ, ਪਿੱਛੇ ਵਾਲੀਆਂ ਤਾਂ ਠੀਕ ਆ। ਦੇਖੀ, ਦੇਖੀ। ਲਓ ਜੀ।
पहले, ये 15 दिन पहले आ गया।
ਹਾਂ, ਹਾਂ, ਉਹੀ ਗੱਲ ਆ ਨਾ, ਤਾਂ ਹੀ ਥੋੜ੍ਹੀ ਜਿਹੀ ਜਾਨ ਘੱਟ ਆ ਬਿੱਟੂ ਲੱਤਾਂ ਲੁੱਤਾਂ 'ਚ।
जान कम।
ਆ ਦੇ।
तो मैं तो इन्हों उठाने लगा ना।
हाँ।
जैसे रुई नहीं होते हैं।
हाँ।
रुई जैसे इकट्ठा हो गया।
हाँ, रुई जैसा इकट्ठा हो गया।
हाँ, इकट्ठा हो गया, ऐसे करके हो गया ऐसे।
हाँ।
मैं बोला, मर पैन, हाँ। ये हड्डी है कहाँ? इसको ऐसे, ऐसे देखिया, हाँ। ये ਥੱਲੇ ਨੂੰ आ गया।
हाँ।
नीचे गिर गया। हाँ। तब इसको बीच में हाथ पा के तब ले आया।
ਤਾਂ ਲਿਆਇਆ। ਹੁਣ ਦੇਖ, ਹੁਣ ਖੜਨ ਲੱਗ ਗਈ ਹੌਲੀ ਹੌਲੀ। ਕੱਲ੍ਹ ਤਾਂ ਜਮਾ ਹੀ ਨਹੀਂ ਤਾ ਇਹਤੇ ਖੜ ਹੁੰਦਾ। ਹੈਂ?
ਲੈ ਭਾਈ, ਹੁਣ ਪੈ ਗਈ ਜਾਨ ਦੇ। ਹਾਂ, ਹੁਣ ਜਾਨ ਪੈ ਗਈ ਲੱਤਾਂ 'ਚ ਇਹਦੀਆਂ 'ਚ। ਇੱਕ ਦੋ ਦਿਨ ਤੱਕ ਐਨ ਹੋ ਜਾਣਾ ਬਿੱਟੂ ਨੇ ਕਾਇਮ। ਤੇ ਲਓ ਜੀ, ਬਾਕੀ ਹੁਣ ਕੰਮ ਦਾ ਸ਼ਡਿਊਲ ਭਾਈ ਕਰੀਏ ਸ਼ੁਰੂ। ਇੱਕ ਸਾਡੀ ਆਹ ਖੜੀ ਆ ਛੋਟੀ ਜੀ, ਹੈਂ। ਐਤਕੀ ਬਾਬੇ ਦੀ ਕਿਰਪਾ ਨਾਲ ਵੱਛੀਆਂ ਕੱਟੀਆਂ, ਸੋਹਣੀ ਰੌਣਕ ਲੱਗੀ ਵੀ ਆ। ਕੱਟੇ ਵੱਛੇ ਨਹੀਂ ਹੈਗੇ ਐਤਕੀ, ਕੱਟੀਆਂ ਔਰ ਵੱਛੀਆਂ ਦਾ ਸੀਜ਼ਨ ਚੱਲਦਾ। ਉਹ ਖੜੇ ਆ, ਉਹਦੇ 'ਚ ਇੱਕ ਕੱਟਾ ਇੱਕ ਕੱਟੀ, ਤੇ ਪਰਲੀ ਸਾਈਡ ਆ ਉਹ ਕੱਟੀਆਂ ਹੀ ਆ ਤਿੰਨੇ ਚਾਰੇ ਬੜੀਆਂ। ਚਲੋ ਠੀਕ ਆ ਜੀ, ਫਿਰ ਕਰੀਏ ਹੁਣ ਕੰਮ ਸ਼ੁਰੂ ਇੱਧਰ ਭਾਈ।